ਕਪੂਰਥਲਾ ਨਗਰ ਨਿਗਮ ਅਤੇ ਟ੍ਰੈਫਿਕ ਪੁਲਿਸ ਵੱਲੋਂ ਸਾਂਝੇ ਤੌਰ ਤੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ੇ ਹਟਾਏ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਟ੍ਰੈਫਿਕ ਜਸਵੀਰ ਸਿੰਘ ਨੇ ਕਿਹਾ ਹੈ ਕਿ ਅੱਜ ਨਗਰ ਨਿਗਮ ਦੇ ਸਹਿਯੋਗ ਦੇ ਨਾਲ ਸ਼ਹੀਦ ਭਗਤ ਸਿੰਘ ਚੌਕ ਤੋਂ ਪੁਰਾਣੀ ਸਬਜ਼ੀ ਮੰਡੀ, ਲੱਕੜ ਬਾਜ਼ਾਰ, ਫੁਆਰਾ ਚੌਕ, ਸੁਲਤਾਨਪੁਰ ਰੋਡ ਤੇ ਕਾਲਜ ਰੋਡ ਤੋਂ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ ਹੈ ਅਤੇ ਇਸ ਦੌਰਾਨ ਦੁਕਾਨਦਾਰਾਂ ਦੇ ਵੱਲੋਂ ਮਿੱਥੀ ਹੱਦ ਤੋਂ ਬਾਹਰ ਰੱਖੇ ਗਏ ਸਮਾਨ ਨੂੰ ਨਿਗਮ ਵੱਲੋਂ ਜ਼ਬਤ ਵੀ ਕੀਤਾ ਗਿਆ। ਉਹਨਾਂ ਦੁਕਾਨਦਾਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਅੱਗੇ ਤੋਂ ਉਹ ਆਪਣਾ ਸਮਾਨ ਦੁਕਾਨ ਦੀ ਮਿੱਥੀ ਹੱਦ ਦੇ ਅੰਦਰ ਹੀ ਰੱਖਿਆ ਜਾਵੇ, ਤਾਂ ਜੋ ਕਿਸੇ ਕਿਸਮ ਦੀ ਟ੍ਰੈਫਿਕ ਸਮੱਸਿਆ ਪੈਦਾ ਨਾ ਹੋਵੇ। ਸੋ ਨਿਗਮ ਦੇ ਸਕੱਤਰ ਸੁਸ਼ਾਂਤ ਭਾਟੀਆ ਨੇ ਕਿਹਾ ਕਿ ਸ਼ਹਿਰ ਦੇ ਜਿਨ੍ਹਾਂ ਦੁਕਾਨਦਾਰਾਂ ਨੇ ਹਾਲੇ ਤੱਕ ਬਣਦਾ ਆਪਣਾ ਪ੍ਰਾਪਰਟੀ ਟੈਕਸ ਨਹੀਂ ਭਰਿਆ, ਉਹ ਜਲਦ ਤੋਂ ਜਲਦ ਟੈਕਸ ਭਰਨ। ਇਸ ਤੋਂ ਇਲਾਵਾ ਸਟੇਟ ਗੁਰਦੁਆਰਾ ਸਾਹਿਬ ਦੇ ਬਾਹਰ ਕਾਲਜ ਰੋਡ ਦੀਆਂ ਦੁਕਾਨਾਂ ਦੇ ਦੁਕਾਨਦਾਰਾਂ ਵੱਲੋਂ ਅਜੇ ਤੱਕ ਪ੍ਰਾਪਰਟੀ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ, ਜਿਸ ਸੰਬੰਧੀ ਉਹਨਾਂ ਨੂੰ ਪਹਿਲਾਂ ਵੀ ਨੋਟਿਸ ਜਾਰੀ ਕੀਤੇ ਗਏ ਸਨ। ਉਹਨਾਂ ਦੱਸਿਆ ਕਿ ਅੱਜ ਮੁੜ ਦੁਕਾਨਦਾਰਾਂ ਵੱਲੋਂ ਪ੍ਰਾਪਰਟੀ ਟੈਕਸ ਜਮ੍ਹਾਂ ਕਰਾਉਣ ਲਈ ਨਗਰ ਨਿਗਮ ਪਾਸੋਂ 2 ਦਿਨ ਦਾ ਹੋਰ ਸਮਾਂ ਮੰਗਿਆ ਗਿਆ ਹੈ। ਉਹਨਾਂ ਕਿਹਾ ਕਿ ਜੇਕਰ ਟੈਕਸ ਜਮ੍ਹਾਂ ਨਾ ਹੋਇਆ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਸ ਮੌਕੇ ਨਗਰ ਨਿਗਮ ਸਕੱਤਰ ਸੁਸ਼ਾਂਤ ਭਾਟੀਆ, ਟ੍ਰੈਫਿਕ ਇੰਚਾਰਜ ਦਰਸ਼ਨ ਸਿੰਘ, ਨਗਰ ਨਿਗਮ ਦੇ ਇੰਸਪੈਕਟਰ ਭਜਨ ਸਿੰਘ, ਏਐਸਆਈ ਦਵਿੰਦਰਪਾਲ ਸਿੰਘ ਚਾਹਲ, ASI Dilbag Singh Tandi, ASI Baljinder Singh, ASI ਆਦਿ ਹਾਜ਼ਰ ਸਨ।
ਹਾਂਜੀ ਸਰ, ਕੀ ਨਾਮ ਆ ਸਰ ਤੁਹਾਡਾ ਜੀ ਤੇ ਅੱਜ ਦੀ ਡਰਾਈਵ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਡੀਐਸਪੀ ਜਸਵੀਰ ਸਿੰਘ, ਡੀਐਸਪੀ ਟ੍ਰੈਫਿਕ ਕਪੂਰਥਲਾ। ਅੱਜ ਜਿਹੜਾ ਹੈਗਾ ਐਂਟੀ ਇਨਕਰੋਚਮੈਂਟ ਡਰਾਈਵ ਜਿਹੜੀ ਹੈ, ਬਾਜ਼ਾਰਾਂ ਦੇ ਵਿੱਚ ਜਿਹੜਾ ਹੈਗਾ ਰੇਹੜੀਆਂ ਔਰ ਦੁਕਾਨਦਾਰਾਂ ਦੇ ਕਾਫੀ ਜਿਹੜਾ ਬਾਹਰ ਸਮਾਨ ਵਗੈਰਾ ਲਗਾਇਆ।
ਅਮਨ, ਹੱਥ ਪਿੱਛੇ ਕਰ।
ਐਂਟੀ ਇਨਕਰੋਚਮੈਂਟ ਡਰਾਈਵ ਜਿਹੜੀ ਕਾਰਪੋਰੇਸ਼ਨ ਟੀਮ ਦੇ ਨਾਲ ਅਸੀਂ ਲਾਈ ਹੈ ਤੇ ਭਗਤ ਸਿੰਘ ਚੌਂਕ ਤੋਂ ਲੈ ਕੇ ਸਬਜ਼ੀ ਮੰਡੀ ਬਾਜ਼ਾਰਾਂ ਸਾਰਾ ਇੱਥੇ ਤੱਕ ਜਿਹੜਾ ਅਸੀਂ ਅੱਜ ਕਲੀਅਰ ਕਰਵਾਇਆ। ਤੇ ਦੁਕਾਨਦਾਰਾਂ ਨੂੰ ਇਹ ਅਪੀਲ ਕੀਤੀ ਹੈ ਕਿ ਜਿਹੜਾ ਸਮਾਨ ਆਪਣਾ ਦੁਕਾਨ ਦੇ ਵਿੱਚ ਰੱਖਣ, ਤਾਂ ਜੋ ਲੰਘਣ ਵਾਲੇ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਤੇ ਸ਼ਹਿਰ ਦੇ ਵਿੱਚ ਜਿਹੜਾ ਟ੍ਰੈਫਿਕ ਜਾਮ ਨਾ ਹੋਵੇ। ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਸਾਰੇ ਜਿਹੜੇ ਹੈਗੇ ਆ ਸ਼ਹਿਰ ਵਾਸੀ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਦੁਕਾਨਦਾਰ ਜਿਹੜੇ ਰੇਹੜੀਆਂ ਵਾਲੇ ਆ, ਦੁਕਾਨਦਾਰ ਹੈ, ਆਪਣਾ ਸਮਾਨ ਦੁਕਾਨ ਦੇ ਅੰਦਰ ਹੀ ਲਾਉਣ ਤਾਂ ਜੋ ਟ੍ਰੈਫਿਕ ਦੀ ਸਮੂਥ ਢੰਗ ਨਾਲ ਚੱਲ ਸਕੇ। Thank you.
Sir, ਜਿਹੜੇ ਗੈਰ ਕਾਨੂੰਨੀ ਨਾਲ ਦੁਕਾਨਾਂ ਤੋਂ ਬਾਹਰ ਕਈ ਰੇਹੜੀਆਂ ਵਾਲੇ ਦੁਕਾਨਦਾਰ ਆਪਣੀਆਂ ਰੇਹੜੀਆਂ ਲਵਾ ਰਹੇ ਆ, ਮੋਟਾ ਮੁਨਾਫਾ ਕਮਾ ਰਹੇ ਆ ਤੇ ਆਉਣ ਜਾਣ ਵਾਲੀ ਪਬਲਿਕ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਉਹ ਅਸੀਂ ਰੇਹੜੀ ਵਾਲਿਆਂ ਨੂੰ ਇਹੀ ਕਹਿ ਰਹੇ ਹਾਂ ਕਿ ਤੁਸੀਂ ਜਿਹੜਾ ਆਪਣਾ ਸਮਾਨ ਵੇਚਣਾ ਤਾਂ ਆਪਣੇ ਮੁਹੱਲਿਆਂ ਦੇ ਵਿੱਚ ਆ ਕੇ ਜਿਹੜਾ ਤੁਰ ਫਿਰ ਕੇ ਸਮਾਨ ਆਪਣਾ ਵੇਚਣ, ਸੜਕ ਦੇ ਉੱਤੇ ਨਾ ਰੇਹੜੀਆਂ ਲਾਈਆਂ ਜਾਣ। ਤੇ ਜਿਹੜੇ ਕੋਈ ਆਪਣੇ ਅੱਗੇ ਰੇਹੜੀ ਲਗਵਾਉਣਗੇ, ਉਹਨਾਂ ਨੂੰ ਵੀ ਵਾਰਨਿੰਗ ਦੇ ਰਹੇ ਹਾਂ ਵੀ ਤੁਸੀਂ ਇਸ ਤਰ੍ਹਾਂ ਦਾ ਕੰਮ ਨਾ ਕਰੋ ਤੇ ਸਮਾਨ ਜਿਹੜਾ ਆਪਣੀ ਦੁਕਾਨ ਦੇ ਅੰਦਰ ਹੀ ਰੱਖੋ। ਤੇ ਜਿਹੜਾ ਕੋਈ ਵੀ ਰੇਹੜੀ ਲਾਊਗਾ, ਉਹ ਕਾਰਪੋਰੇਸ਼ਨ ਟੀਮ ਜਿਹੜੀ ਹੈ ਉਹਨਾਂ ਨੂੰ ਫਾਈਨ ਵਗੈਰਾ ਕਰੂਗੀ। ਉਹ ਉਹਦੇ ਹਿਸਾਬ ਨਾਲ ਅਸੀਂ ਸਾਰਾ ਸਖਤ ਐਕਸ਼ਨ ਲਵਾਂਗੇ। ਰੋਂਗ ਪਾਰਕਿੰਗ ਕਰੂਗਾ ਤਾਂ ਅਸੀਂ ਟ੍ਰੈਫਿਕ ਚਲਾਨ ਉਹਨਾਂ ਦੇ ਕਰ ਰਹੇ ਹਾਂ।